ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਜੀ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਆਹ ਦੇਖੋ ਤਰੀਕਾ ਵੈਸੇ ਮੈਂ ਪਹਿਲਾਂ ਵੀ ਵਰਤਿਆ ਇਹ, ਤੇ ਉਹਨਾਂ ਨੂੰ ਫਿਰ ਮੈਂ ਪੁੱਛਿਆ ਵੀ ਕਿਵੇਂ ਤੁਹਾਨੂੰ ਲੱਗਦਾ, ਕਹਿੰਦੇ ਵਾਕਈ ਸਹੀ ਹੈ ਵੀ ਇੱਥੋਂ ਆਹ ਜੁਆਇੰਟ ਨਹੀਂ ਕਰਨਾ ਪੌਂਚੇ ਦੇ ਵਿੱਚ। ਵੀ ਜੇ ਆਪਾਂ ਕਈ ਵਾਰੀ ਲਾਈਨਿੰਗ ਇਹੋ ਜਿਹੀ ਹੁੰਦੀ, ਮਾੜੀ ਹੁੰਦੀ, ਸੁੰਗੜ ਜਾਂਦੀ ਹੈ। ਤੇ ਹੁਣ ਆਹ ਦੇਖੋ ਵੀ ਇਹ ਸਾਈਡ ਚੱਕਿਆ ਗਿਆ, ਜਿਵੇਂ ਆਪਾਂ ਕਮੀਜ਼ ਦੇ ਲਾਉਂਦੇ ਇਸ ਤਰ੍ਹਾਂ ਲਾਇਆ ਇਹ। ਹੁਣ ਕੋਈ ਖਤਰਾ ਨਹੀਂ ਗਾ ਵੀ ਸਲਵਾਰ ਦਾ ਕੱਪੜਾ ਢਿੱਲਾ ਹੋ ਗਿਆ ਜਾਂ ਲਾਈਨਿੰਗ ਸੁੰਗੜ ਗਈ। ਤੇ ਵੀ ਮੈਂ ਦੁਬਾਰੇ ਫੇਰ ਬਣਾ ਕੇ ਦਿੱਤਾ ਕਿਸੇ ਨੂੰ ਇਹ ਤਰੀਕਾ। ਜੇ ਵਧੀਆ ਲੱਗੇ ਤਾਂ ਲਾਇਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਤੇ ਬਾਕੀ ਪੌਂਚਿਆਂ ਦੀ ਸਫਾਈ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ। ਹੋਰਾਂ ਦਾ ਤਾਂ ਪਤਾ ਨਹੀਂ, ਖੈਰ ਮੈਂ ਤਾਂ ਇਸੇ ਤਰ੍ਹਾਂ ਹੀ ਭਰਦੀ ਹਾਂ ਵੀ ਪੌਂਚੇ ਮੇਰੇ ਬਹੁਤ ਪਸੰਦ ਕਰਦੇ ਆ ਸਾਰੇ ਜਣੇ। ਹਾਂਜੀ, ਦੱਸਿਓ ਸਹੀ ਹੈ ਜਾਂ ਕਿਵੇਂ।